ਜਿੰਨੇ ਵੀ ਪੰਜਾਬੀ ਜਾਂਦੇ ਨੇ, ਸਾਰਿਆਂ ਨੂੰ ਲੋਕਾਂ ਤੱਕ ਪਹੁੰਚਾਉਂਦੇ ਆ। ਉਹਨਾਂ ਨੇ ਮੈਨੂੰ ਕਾਫੀ ਸਵਾਲ ਕੀਤੇ। ਬਹੁਤ ਸੁਲਝੇ ਇਨਸਾਨ ਨੇ, ਬਹੁਤ ਸਮਝਦਾਰ ਨੇ, ਸਾਰੀਆਂ ਕੰਟਰੀਆਂ ਵਿੱਚ ਜਾਂਦੇ ਨੇ ਕਿ ਬਿੱਲਾ ਜੀ, ਕੋਈ ਘਟਨਾ ਐਸੀ ਸੁਣਾਓ। ਫਿਰ ਮੈਂ ਉਹਨਾਂ ਨੂੰ ਦੱਸਿਆ ਕਿ ਬਰਮਿੰਘਮ ਵਿੱਚ ਇੱਕ ਐਕਸੀਡੈਂਟ ਦੌਰਾਨ ਇੱਕ ਮਿਊਜ਼ਿਕ ਡਾਇਰੈਕਟਰ ਜਿਹਦੀ ਡੈਥ ਹੋ ਗਈ ਸੀ। ਉਹਦੇ ਘਰਦਿਆਂ ਨੇ ਜਦੋਂ ਉਸਦਾ ਲੈਪਟਾਪ ਖੋਲ੍ਹਿਆ, ਉਹਦੇ ਵਿੱਚ ਮੇਰਾ ਗੀਤ ਸੀ ਇੱਕ। ਉਹਨਾਂ ਦਾ ਮੈਨੂੰ ਇੰਗਲੈਂਡ ਤੋਂ ਫੋਨ ਆਇਆ ਇੰਡੀਆ 'ਚ ਕਿ ਭਾਜੀ, ਤੁਹਾਡਾ ਗੀਤ ਅਸੀਂ ਰਿਕਾਰਡ ਕਰਨਾ, ਔਰ ਉਹ ਗੀਤ ਮੈਂ ਤਿਆਰ ਕਰਵਾ ਕੇ ਫਿਰ ਉਹਨਾਂ ਨੇ ਬਰਮਿੰਘਮ ਵਿੱਚ ਬਹੁਤ ਵੱਡਾ ਕਬਰਸਤਾਨ ਹੈ, ਉੱਥੇ ਇਦਾਂ ਹੀ ਵੱਡੀ ਸਾਊਂਡ ਲਾ ਕੇ ਉਹ ਗਾਣਾ ਸ਼ਰਧਾਂਜਲੀ ਦੇ ਰੂਪ ਵਿੱਚ, ਔਰ ਕਬਰਾਂ ਦੇ ਵਿੱਚ ਪਹਿਲੀ ਵਾਰੀ ਪਹਿਲੀ ਵਾਰੀ ਸੌਂਗ ਵੱਜਿਆ। ਸਾਡੇ ਬੰਗੜ ਜੀ, ਉਹਨਾਂ ਦੀ ਯਾਦ ਵਿੱਚ ਗਾਣਾ ਸੀ ਉਹ। ਦੋ ਲਾਈਨਾਂ ਤੁਹਾਨੂੰ ਸੁਣਾ ਦਿੰਦਾ, ਉਹਦਾ ਗੀਤ ਯਾਦ ਨਹੀਂ, ਕਿਉਂਕਿ ਤਿੰਨ ਚਾਰ ਸੌ ਗਾਣਾ ਆਪਣਾ ਕੰਟੀਨਿਊ ਇੰਗਲੈਂਡ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਤੋਂ ਬਹੁਤ ਸਾਰੇ ਗੀਤ ਆ ਰਹੇ ਆ। ਹੁਣ ਵੀ ਦੋ ਸੌ ਤੋਂ ਉੱਪਰ ਗੀਤ ਆਪਣੇ YouTube ਤੇ ਤੁਸੀਂ ਦੇਖ ਸਕਦੇ ਹੋ। ਇੱਕ ਗੀਤ ਮੇਰਾ ਜਿਸ ਨੂੰ ਬਹੁਤ ਪਸੰਦ ਕੀਤਾ ਸੀ ਲੋਕਾਂ ਨੇ, ਬੜਾ ਤੁਸੀਂ ਪਿਆਰ ਦਿੱਤਾ ਸੀ, ਸੋਨੇ ਰੰਗੀ ਨਹੀਂ ਸੋਨਾ ਪਾਉਣ ਦੀ ਕੀ ਲੋੜ ਸੀ। ਹੋਰ ਬਹੁਤ ਸਾਰੇ ਗੀਤ ਜਰਾਨੇ ਮਿੱਤਰਾਂ ਦੇ, ਬਹੁਤ ਸਾਰੇ ਗੀਤ ਤੁਸੀਂ YouTube ਤੇ ਸਰਚ ਕਰਕੇ ਦੇਖ ਸਕਦੇ ਹੋ। ਤੋ ਉਹ ਦੋ ਲਾਈਨਾਂ ਸਾਡੇ ਦਲਜੀਤ ਜੀ ਉਹਨਾਂ ਨੇ ਮੈਨੂੰ ਕੁਐਸਚਨ ਕੀਤਾ ਸੀ, ਉਹ ਦੋ ਪੇਸ਼ ਕਰ ਰਹੇ ਹਾਂ। ਕੋਈ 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 ਉੱਡਦਾ ਜਹਾਜ਼ ਆਇਆ, ਕੋਈ ਉੱਡਦਾ ਜਹਾਜ਼ ਆਇਆ, ਹੋ ਚੰਨ ਵੱਲ ਨਜ਼ਰ ਪਈ, ਮੁਖ ਰਾਜ ਦਾ ਯਾਦ ਆਇਆ। ਉਹ ਜਿਹੜਾ ਮੁੰਡੇ ਦੀ ਡੈਥ ਹੋਈ ਹੈ। ਹੋ ਚੰਨ ਵੱਲ ਨਜ਼ਰ ਪਈ, ਮੁਖ ਬੰਗੜ ਦਾ ਯਾਦ ਆਇਆ। ਉਹਦੀ ਘਰ ਵਾਲੀ ਵੱਲੋਂ ਗੀਤ ਸੀ, ਸੋਹਣਿਆ ਵੇ ਸੋਹਣਿਆ ਵੇ ਸੋਹਣਿਆ ਵੇ ਸੋਹਣਿਆ ਵੇ, ਪਲਾਂ ਵਿੱਚ ਕਿਹੜੀ ਗੱਲੋਂ ਚਲਾ ਗਿਆ ਸਾਡੇ ਤੋਂ ਦੂਰ, ਇਹਦੇ ਵਿੱਚ ਮੇਰਾ ਕੀ ਕਸੂਰ, ਇਹਦੇ ਵਿੱਚ ਮੇਰਾ ਕੀ ਕਸੂਰ, ਹਾਏ ਇਹਦੇ ਵਿੱਚ ਮੇਰਾ ਕੀ ਕਸੂਰ, ਇਹਦੇ ਵਿੱਚ ਮੇਰਾ ਕੀ ਕਸੂਰ, ਇਹਦੇ ਵਿੱਚ ਮੇਰਾ ਕੀ ਕਸੂਰ। ਓਕੇ ਜੀ, ਬਾਕੀ YouTube ਤੇ ਤੁਸੀਂ ਦੇਖ ਸਕਦੇ ਹੋ, ਕਿਉਂਕਿ ਗਾਣੇ ਇੰਨੇ ਰਿਕਾਰਡ ਕੀਤੇ ਆ, ਉਹ ਹੁਣ ਯਾਦ ਨਹੀਂ ਆਉਂਦੇ, ਬੋਲ ਭੁੱਲ ਜਾਂਦੇ ਆ। ਟਾਈਮ ਜਿਹੜਾ ਸਾਡੇ ਦਲਜੀਤ ਜੀ ਆਸਟ੍ਰੇਲੀਆ ਤੋਂ ਜਿੰਨਾ ਚਿਰ ਕਹਿਣਗੇ ਓਨਾ ਚਿਰ ਆਪਾਂ ਟਾਈਮ ਲਾਵਾਂਗੇ, ਕੋਈ ਐਸੀ ਗੱਲ ਨਹੀਂ। ਤੁਹਾਡਾ ਬਹੁਤ ਧੰਨਵਾਦ ਹੈ ਕਿ ਤੁਸੀਂ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਤੁਸੀਂ ਬੈਠੇ ਹੋ। ਬੜੀ ਖੁਸ਼ੀ ਹੁੰਦੀ ਮਨ ਨੂੰ, ਗਾਉਣ ਨੂੰ ਦਿਲ ਉੱਥੇ ਕਰਦਾ ਜਿੱਥੇ ਕੋਈ ਸੁਣਨ ਵਾਲਾ ਬੈਠਾ ਹੋਵੇ। ਆਓ ਪੇਸ਼ ਕਰ ਰਹੇ ਹਾਂ। ਹਾਂਜੀ, ਦਾਦਾ ਇਹ ਜਿਹੜੀਆਂ ਖੁਸ਼ੀਆਂ ਮਿਲੀਆਂ, ਜਿਨ੍ਹਾਂ ਗੁਰੂਆਂ ਦੀ ਬਦੌਲਤ ਆਪਾਂ ਇੱਥੇ ਬੈਠੇ ਹਾਂ, ਉਹਨਾਂ ਦੀ ਕਿਰਪਾ ਰਹਿਮਤ ਬਖਸ਼ਿਸ਼ ਸਦਕਾ ਇੱਥੇ ਬੈਠੇ ਆਪਾਂ। ਤਾਂ ਕੀ ਲਿਖਿਆ ਹੈ? ਬੁੱਲੇ ਸ਼ਾਹ ਬੁੱਲੇ ਸ਼ਾਹ, ਬੁੱਲੇ ਸ਼ਾਹ, ਸੁਣਨ ਵਾਲੀ ਗੱਲ ਹੈ। ਬੁੱਲੇ ਸ਼ਾਹ ਇੱਥੇ ਸਭ ਮੁਸਾਫਰ, ਬੈਠ ਕਿਸੇ ਨਹੀਂ ਰਹਿਣਾ। ਆਪੋ ਆਪਣੀ ਬਾਟ ਮੁਕਾ ਕੇ, ਆਪੋ ਆਪਣੀ ਬਾਟ ਮੁਕਾ ਕੇ ਸਭ ਨੂੰ ਹੀ ਮੁੜਨਾ ਪੈਣਾ। ਬੁੱਲੇ ਸ਼ਾਹ ਰੰਗ ਫਿੱਕੇ ਪੈ ਗਏ, ਇੱਕ ਤੇਰੇ ਬਾਝੋਂ ਸਾਰੇ। ਤੂੰ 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 ਕਰਕੇ ਜਿੱਤ ਗਏ ਸੀ, ਮੈਂ ਮੈਂ ਕਰਕੇ ਹਾਰੇ, ਬਈ ਮੈਂ ਮੈਂ ਕਰਕੇ ਹਾਰੇ। ਜੰਗਲ ਗਿਆ ਤੇ ਰੱਬ ਨਹੀਂ ਮਿਲਦਾ, ਕੀ ਲੈਣਾ ਜੰਗਲਾਂ ਵਿੱਚ ਵੜ ਕੇ। ਚਿੜੇ ਕੀਤੇ ਰੱਬ ਨਹੀਂ ਮਿਲਦਾ, ਕੀ ਲੈਣਾ ਚਿਲਿਆਂ ਵਿੱਚ। ਮਾਲਾ ਫੇਰੀ, ਮਾਲਾ ਫੇਰੀ ਤੇ ਰੱਬ ਨਹੀਂ ਮਿਲਦਾ, ਕੀ ਲੈਣਾ ਮਾਲਾ ਹੱਥ ਫੜ ਕੇ। ਬੁੱਲੇ ਸ਼ਾਹ ਦੁੱਧ ਜਾਗ ਬਿਨਾ ਨਹੀਂ ਜੰਮਣਾ, ਤੇ ਭਾਵੇਂ ਲਾਲ ਹੋ ਜਾਏ ਕਰ ਕਰਕੇ। ਰੱਬ ਨੂੰ ਪਾਉਣਾ ਇੱਕ ਜੁਗਤੀ ਹੈ, ਰੱਬ ਨੂੰ ਪਾਇਆ ਜਾ ਸਕਦਾ। ਇੱਕ ਜੁਗਤੀ ਹੈ, ਜਿਸ ਤਰ੍ਹਾਂ ਆਪਾਂ ਦਹੀਂ ਨੂੰ ਜਾਗ ਲਾਉਣੇ ਆ, ਇਹ ਉਹੀ ਸੇਮ ਸਟੋਰੀ ਹੈ। ਰਾਮ ਰਹੀਮ ਤੇ ਮੌਲਾ ਕੀ ਸਮਝ ਲਿਆ ਤੇ ਰੌਲਾ ਕੀ। ਗੱਲ ਥੋੜੀ ਜੀ ਸਮਝਣ ਵਾਲੀ ਗੱਲ ਹੈ। ਕੀ ਦੱਸਿਆ? ਹਾਂਜੀ। ਸੱਜਣ ਤੁਰ ਗਏ, ਸੱਜਣ ਤੁਰ ਗਏ, ਰੌਣਕ ਤੁਰ ਗਈ, ਤੇ ਹੁਣ ਹੀਂਝਾਂ ਚਾਰੀ ਰਹੀਆਂ। ਜਿਨ੍ਹਾਂ ਤੋਂ ਨਹੀਂ ਸੀ ਇੱਕ ਪਲ ਵਿਛੜੇ, ਤੇ ਹੁਣ ਸ਼ਕਲਾਂ ਯਾਦ ਨਾ ਰਹੀਆਂ।